ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਜਿੰਨੇ ਵੀ ਵੀਰ ਭਰਾ ਆਪਣੀ ਵੀਡੀਓ ਦੇਖ ਰਹੇ ਆ। ਅੱਜ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਘੱਕੀ ਗੰਧੜ, ਜੋ ਕਿ ਬਹੁਤ ਹੀ ਪੁਰਾਣੇ ਖਿਡਾਰੀ ਹੈ ਕਬੂਤਰਬਾਜੀ ਦੇ। ਆਪਾਂ ਨਵਾਂ ਚੈਨਲ ਸਟਾਰਟ ਕੀਤਾ ਬਾਈ ਜੀ, ਅੰਬਰੀ ਉਡਾਰੀਆਂ। ਤਾਂ ਇਹਦੇ 'ਚ ਆਪਾਂ ਘੱਕੀ ਗੰਧੜ ਬਾਰੇ ਜੋ ਵੀ ਇਹਨਾਂ ਦੇ ਮਤਲਬ ਨੌਲੇਜ ਆ, ਜੋ ਵੀ ਕਬੂਤਰਾਂ ਬਾਰੇ, ਬਾਜ਼ੀਆਂ ਬਾਰੇ ਆਪਾਂ ਵੀਡੀਓ ਪਾਇਆ ਕਰਾਂਗੇ, ਤੁਹਾਨੂੰ ਦੱਸਿਆ ਕਰਾਂਗੇ ਕਿੱਦਾਂ ਹੁਣ ਮਤਲਬ ਸਟਾਰਟਿੰਗ ਜਿੱਦਾਂ ਬੱਚੇ ਆ, ਉਹ ਛੋਟੇ ਬੱਚੇ ਆ, ਉਹਨੂੰ ਕਿੱਦਾਂ ਗਜਾਉਣਾ ਹੈ ਨਾ, ਅਤੇ ਕਿੱਦਾਂ ਇਹਨਾਂ ਨੂੰ ਜਿੱਦਾਂ ਕੋਈ ਬਿਮਾਰੀ ਲੱਗਦੀ ਹੈ ਜਾਂ ਉਹਦੇ ਤੋਂ ਕਿਹੜੀ ਦਵਾਈ ਦੇਣੀ ਆ, ਜੋ ਵੀ ਹੈ ਇਹਦੇ ਬਾਰੇ ਆਪਾਂ ਸਾਰੀ ਤੁਹਾਨੂੰ ਜਾਣਕਾਰੀ ਦਿਆ ਕਰਾਂਗੇ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਣਾ ਚੈਨਲ ਆ ਜਿਹੜਾ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਅਤੇ ਅੱਜ ਤੁਹਾਨੂੰ ਦਿਖਾਉਣੇ ਆ ਘੱਕੀ ਗੰਧੜ। ਹਾਂ, ਬੱਚਾ ਛੋਟਾ ਸੀਗਾ, ਬਾਹਲੇ ਛੋਟੇ ਆ ਹਜੇ, ਅਤੇ ਉੱਡ ਕੇ ਸਾਈਡ 'ਤੇ ਬਹਿ ਗਿਆ ਖੁੱਡੇ 'ਤੇ। ਅਤੇ ਸੋ ਆਪਾਂ ਇਹਦੇ ਬਾਰੇ ਤੁਹਾਨੂੰ ਸਾਰੇ ਦੱਸਾਂਗੇ ਜਾਣਕਾਰੀ, ਜੋ ਵੀ ਪੱਠੇ ਆ ਜਾਂ ਜੋ ਬਾਜੀ ਵਾਸਤੇ ਪਹਿਲਾਂ ਆਪਾਂ ਜੋ ਵੀ ਤਿਆਰ ਕਰਨੇ ਆ, ਜੋ ਵੀ ਆਪਾਂ ਗਾਂਹ ਵੀ ਅੱਗੇ ਜਦੋਂ ਬਾਜ਼ੀਆਂ ਵੱਡੀਆਂ ਦੂਜੀਆਂ ਸਟਾਰਟ ਹੋਣਗੀਆਂ ਉਦੋਂ ਕਿਵੇਂ ਸਾਂਭਣਾ, ਉਹਦੇ ਬਾਰੇ ਪੂਰੀ ਆਪਾਂ ਜਾਣਕਾਰੀ ਦੇਵਾਂਗੇ ਹੈ ਨਾ। ਜਿੰਨੀ ਵੀ ਜਾਣਕਾਰੀ ਹੈਗੀ ਇਹਨਾਂ ਨੂੰ, ਜੋ ਵੀ ਜਿੰਨੇ ਤਜਰਬਾ, ਮੰਨ ਲਓ ਜਿਵੇਂ ਤੀਹ ਚਾਲੀ ਸਾਲ ਹੋ ਗਏ ਇਹਨਾਂ ਨੂੰ ਕਬੂਤਰਬਾਜੀ 'ਚ, ਪੂਰੀ ਜਦੋਂ ਉਮਰ ਹੀ ਲੰਘਾ ਲਈ ਹੈ ਨਾ ਇਹ ਚੀਜ਼ 'ਚ। ਅਤੇ ਜੋ ਵੀ ਨਵੇਂ ਵੀਰ ਭਰਾ ਜੋ ਵੀ ਕਬੂਤਰਬਾਜੀ ਨਾਲ ਸ਼ੌਂਕ ਰੱਖਦੇ ਹੈ, ਨਵੇਂ ਖਿਡਾਰੀ ਹੈ, ਸੋ ਉਹਨੂੰ ਦੱਸਿਆ ਕਰਾਂਗੇ ਆਪਾਂ ਕਿੰਨਾ ਗੇੜਿਆਂ ਵੇਲੇ ਕਿਵੇਂ ਸਾਂਭਣਾ ਹੈ ਜਾਂ ਬਾਜੀ ਵੇਲੇ ਕਿੱਦਾਂ ਕਿੰਨੇ ਬਦਾਮ ਦੇਣੇ, ਜੋ ਵੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ। ਆਹ ਜਿਹੜੇ ਪੱਠੇ ਆ ਬੰਦ ਕੀਤੇ, ਇਹ ਉੱਡ ਕੇ ਤਾਂ ਲਾ ਕੇ ਪੰਜ ਦਸ ਵਾਰੀ ਉੱਡੇ ਆ। ਇਹ ਪੱਠੇ ਆ ਵੱਡੇ, ਅਤੇ ਲਾ ਕੇ ਬੰਦ ਕੀਤੇ ਹੋਏ ਆ। ਬਾਕੀ ਕੁਛ ਛੋਟੇ ਵੀ ਹੈ, ਛੋਟੇ ਵੀ ਜਿੱਦਾਂ ਪਹਿਲਾਂ ਲਾਏ ਛਤਰੀ 'ਤੇ ਉਹ ਹੈ, ਬਾਕੀ ਇਹ ਵੱਡੇ ਆ। ਅਤੇ ਇਹ ਥੋੜ੍ਹਾ ਜਿਹਾ ਮਤਲਬ ਜਿੱਦਾਂ ਥੋੜ੍ਹੇ ਬਾਜ਼ੀਆਂ ਤੋਂ ਦੂਰ ਹੋ ਗਏ ਸੀਗੇ, ਉਹ ਥੋੜ੍ਹਾ ਪ੍ਰੋਬਲਮ ਕਰਕੇ ਬਿਮਾਰ ਹੋ ਗਏ ਸੀ, ਇੱਕ ਸਾਈਡ ਖੜ੍ਹ ਗਈ ਸੀ। ਅੱਠ ਦਸ ਸਾਲ ਬਾਜ਼ੀਆਂ ਤੋਂ ਦੂਰ ਹੀ ਰਹੇ ਆ। ਹੁਣ ਫਿਰ ਦੋ ਚਾਰ ਸਾਲ ਹੋ ਗਏ ਬਾਜ਼ੀਆਂ ਹੁਣ ਫਿਰ ਥੋੜ੍ਹੀਆਂ ਥੋੜ੍ਹੀਆਂ ਛੱਡਣ ਲੱਗੇ ਆ, ਜਿੱਦਾਂ ਕੋਈ ਪੰਜ ਚਾਰ ਛੱਡ ਲਈਆਂ, ਚੱਲ ਸ਼ੌਂਕ ਪੂਰਾ ਕਰ ਲਿਆ। ਪਰ ਰੋਜ਼ ਹੀ ਨਵਾਂ ਨਵਾਂ ਵੀਡੀਓ ਪਾਉਂਦੇ ਰਵਾਂਗੇ ਬਾਈ, ਇਹਨਾਂ ਬਾਰੇ ਜਾਣਕਾਰੀ ਦਿੰਦੇ ਰਵਾਂਗੇ, ਅਤੇ ਜਿੰਨਾ ਜੋ ਵੀ ਤਜਰਬਾ ਇਹਨਾਂ ਦਾ ਤੁਹਾਡੇ ਨਾਲ ਸਾਂਝਾ ਕਰਦਾ ਰਵਾਂਗੇ। ਜੋ ਵੀ ਪੈਂਤੀ ਚਾਲੀ ਸਾਲ ਤੋਂ ਜੋ ਵੀ ਤਜਰਬਾ ਇਹਨਾਂ ਦਾ ਕਬੂਤਰਾਂ ਬਾਰੇ, ਜਾਣਕਾਰੀ ਤਾਂ ਜਿੰਨੀ ਵੀ ਲਈ ਜਾਵੇ ਕਹਿੰਦੇ ਥੋੜ੍ਹੀ ਹੁੰਦੀ ਹੈ। ਖਿਡਾਰੀ ਬੰਦਾ ਸਾਰੀ ਉਮਰ ਹੀ ਸਿੱਖਦਾ ਰਹਿੰਦਾ, ਉਮਰ ਲੰਘ ਜਾਂਦੀ ਇਹਨਾਂ ਚੀਜ਼ਾਂ 'ਚ। ਤੁਹਾਨੂੰ ਕਬੂਤਰਾਂ ਬਾਰੇ ਜਾਣਕਾਰੀ ਦਿੰਦੇ ਰਵਾਂਗੇ। ਆਪਣਾ ਚੈਨਲ ਅੰਬਰੀ ਉਡਾਰੀਆਂ, ਇਹਦੇ 'ਤੇ ਆਪਾਂ ਤੁਹਾਨੂੰ ਘੱਕੀ ਗੰਧੜ ਦੇ ਜੋ ਵੀ ਕਬੂਤਰ ਵੀ ਆਪਾਂ ਵਿਖਾਵਾਂਗੇ, ਅਗਲੀ ਵੀਡੀਓ ਪਾਵਾਂਗੇ ਅਗਾਂਹ ਅਗਲੀਆਂ ਵੀਡੀਓ 'ਚ ਤੁਹਾਨੂੰ ਜੋ ਕਬੂਤਰਾਂ ਉਹਨਾਂ ਦੇ ਕਿਹੜੀ ਨਸਲ ਹੈ, ਜੋ ਵੀ ਹੈ ਸਾਰੀ ਜਾਣਕਾਰੀ, ਕਿੱਦਾਂ ਉੱਡਦੀ ਹੈ, ਕਿਹੜੀ ਨਸਲ ਕਿਵੇਂ ਹੈ, ਕਿਵੇਂ ਉੱਡਦੀ ਹੈ, ਕਿਵੇਂ ਸਾਂਭਣੀ ਹੈ, ਕੋਈ ਬਿਮਾਰੀ ਲੱਗਦੀ ਹੈ ਉਹ ਤੋਂ ਕਿਵੇਂ ਬਚਾਉਣਾ ਹੈ, ਜੋ ਵੀ ਜਾਣਕਾਰੀ ਹੈ। ਆਹ ਦੇਖੋ ਕਿੰਨਾ ਪਿਆਰਾ ਕਬੂਤਰ ਇਹਨਾਂ ਨੂੰ ਬਚਪਨ ਤੋਂ ਹੀ ਜਿੱਦਾਂ ਇਹ ਚੀਜ਼ ਨਾਲ ਜੁੜੇ ਹੋਏ ਆ, ਤੀਹ ਚਾਲੀ ਸਾਲਾਂ ਤੋਂ ਬੜੀ ਦੇਖ ਰੇਖ ਕਰਦੇ ਆ। ਹਜੇ ਵੀ ਓਨਾ ਹੀ ਸ਼ੌਂਕ ਹੈ ਜਿੰਨਾ ਪਹਿਲਾਂ ਸੀ। ਜੋ ਵੀ ਜਾਣਕਾਰੀ ਇਹਨਾਂ ਦੱਸਾਂਗੇ ਤੁਹਾਨੂੰ ਕਬੂਤਰਾਂ ਬਾਰੇ। ਅਤੇ ਅੱਜ ਦੀ ਵੀਡੀਓ ਇਹ ਤੁਹਾਨੂੰ ਦਿਖਾਉਣੀ ਹੈ, ਜਿਹੜੇ ਪੱਠੇ ਹੈ ਇਹ ਲਾ ਕੇ ਬੰਦ ਕੀਤੇ ਆ, ਦਿਖਾ ਰਹੇ ਇਹ ਬਾਜ਼ੀਆਂ ਵਾਸਤੇ, ਗਾਂਹ ਅਗਲੇ ਵਾਸਤੇ ਤਿਆਰ ਕਰਨੇ ਆ। ਠੰਡ 'ਚ ਜੋ ਵੀ ਖੁਰਾਕ ਦੇਣੀ ਆ, ਕੀ ਦੇਣੀ ਆ, ਉਹ ਵੀ ਤੁਹਾਨੂੰ ਸਾਰੀ ਅੱਗੇ ਅੱਗੇ ਵੀਡੀਓ ਸਾਰੀ ਦੱਸਾਂਗੇ। ਅਤੇ ਆਹ ਇੱਕ ਹੋਰ ਲੈ ਕੇ ਆਏ ਆ, ਇਹ ਵੀ ਬੰਦ ਕੀਤਾ ਹੈ ਪੱਠੇ ਆ ਗਰਮੀਆਂ ਵਾਲੇ, ਪਹਿਲਾਂ ਕਢਾਏ ਸੀ ਬੱਚੇ ਅਤੇ ਲਾ ਕੇ ਹੁਣ ਤਾਂ ਬੰਦ ਕੀਤੇ ਆ। ਜਦੋਂ ਪੰਜ ਪੰਜ ਸੱਤ ਸੱਤ ਵਾਰੀ ਮਤਲਬ ਡੇਲੀ ਛੱਡਣੇ ਆ, ਦਸ ਬਾਰਾਂ ਵਾਰੀ ਛੱਡ ਲਿਆ ਪੂਰਾ, ਜਦੋਂ ਸਿੱਧਾ ਹੋਣ ਲੱਗ ਪਿਆ, ਪੂਰਾ ਉੱਡ ਲਿਆ, ਫਿਰ ਬੰਦ ਕਰ ਦਿੰਦੇ ਆ। ਜਿਹੜੀ ਵੀ ਨਸਲ ਇਹਨਾਂ ਕੋਲੇ, ਕਿਵੇਂ ਉੱਡਦੀ ਹੈ, ਕਿਹੜੇ ਕਬੂਤਰ ਹੈ, ਕਿੰਨੇ ਚਿਰ ਤੋਂ ਰੱਖੇ ਆ, ਸਾਰੀ ਜਾਣਕਾਰੀ ਇਹਨਾਂ ਬਾਰੇ ਤੁਹਾਨੂੰ ਦਿੰਦੇ ਰਵਾਂਗੇ। ਆਹ ਪੱਠਾ ਕਬੂਤਰ ਇਹਨਾਂ ਦਾ ਕਾਲਾ ਚੀਨਾ। ਸੋ ਵੀਰ ਭਰਾਵਾਂ ਨੂੰ ਬੇਨਤੀ ਹੈ ਕਿ ਬਈ ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਨੂੰ, ਲਾਈਕ ਸ਼ੇਅਰ ਸਬਸਕ੍ਰਾਈਬ ਕਰੋ, ਕਿਉਂਕਿ ਭਰਾਵਾਂ ਦੇ ਨਾਲ ਹੀ, ਤੁਹਾਡੇ ਭਰਾਵਾਂ ਨਾਲ ਹੀ ਹੈ ਚੈਨਲ। ਜਿੰਨਾ ਲਾਈਕ ਸ਼ੇਅਰ ਕਰੋਗੇ ਨਾ, ਫੇਰ ਹੀ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ, ਫੇਰ ਹੀ ਕਬੂਤਰਾਂ ਬਾਰੇ ਜਾਣਕਾਰੀ ਲੈ ਕੇ ਦੇਵਾਂ ਜਿੰਨੀ ਵੀ ਹੈਗੀ ਇਹਨਾਂ ਨੂੰ। ਚਲੋ ਜਿੰਨਾ ਵੀ ਤਜਰਬਾ ਉਮਰ ਦਾ ਜੋ ਵੀ ਹੈ, ਨਵੇਂ ਖਿਡਾਰੀਆਂ ਦੇ ਉਹ ਕੰਮ ਆਉਂਦਾ ਨਾ, ਜੋ ਵੀ ਨਵੇਂ ਕਬੂਤਰਬਾਜ਼ ਹੈ ਵੀ ਸ਼ੌਂਕ ਰੱਖਦੇ ਇਹ ਚੀਜ਼ ਨਾਲ, ਜਿੰਨੀ ਵੀ ਜਾਣਕਾਰੀ ਹੈ ਤੁਹਾਨੂੰ ਜ਼ਰੂਰ ਦਿੰਦੇ ਰਵਾਂਗੇ ਬਾਈ ਜੀ, ਅਤੇ ਹੋਰ ਵੀ ਵੀਡੀਓ ਪਾਉਂਦੇ ਰਵਾਂਗੇ। ਹਾਂ ਨੇ ਬਾਈ ਜੀ ਘੱਕੀ ਗੰਧੜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਪੁਰਾਣੇ ਪੁਰਾਣੇ ਪਲੇਅਰ ਆ ਜਿਹੜੇ, ਮਤਲਬ ਜਿੱਦਾਂ ਗੁਰਜੰਟ ਸਿੰਘ ਜੀ ਆਲਮ ਵਾਲਾ, ਇਹ ਸਾਰੇ ਮਤਲਬ ਇੱਕੋ ਹੀ ਗਰੁੱਪ ਸੀ ਪਹਿਲਾਂ, ਬਾਜ਼ੀਆਂ ਛੱਡਦੇ ਰਹੇ ਆ। ਸੋ ਇਹਨਾਂ ਦੇ ਜੋ ਵੀ ਤਜਰਬੇ ਨੇ ਤੁਹਾਨੂੰ ਦੱਸਦੇ ਰਵਾਂਗੇ, ਜੁੜੇ ਰਹੋ ਜੀ ਚੈਨਲ ਨਾਲ। ਆਹ ਦਿਖਾ ਰਹੇ ਆ ਐਤਕੀ ਦੇ ਪੱਠੇ ਆ ਨਵੇਂ ਤਿਆਰ ਕੀਤੇ, ਜਿਹੜੇ ਬੰਦ ਕੀਤੇ ਆ, ਉਹ ਸਾਰੇ ਤੁਹਾਨੂੰ ਦਿਖਾਵਾਂਗੇ, ਕਬੂਤਰ ਵੀ ਦਿਖਾਵਾਂਗੇ, ਅਗਲੀਆਂ ਵੀਡੀਓ ਪਾਵਾਂਗੇ, ਨਾਲ ਇੰਟਰਵਿਊ ਵੀ ਕਰਾਂਗੇ, ਕਬੂਤਰ ਵੀ ਤੁਹਾਨੂੰ ਸਾਰੇ ਦਿਖਾਵਾਂਗੇ ਕਿਹੜੀ ਨਸਲ ਹੈ, ਪੁਰਾਣੇ ਕਬੂਤਰ ਵੀ ਵਿਖਾਵਾਂਗੇ, ਨਵੇਂ ਵੀ, ਪੱਠੇ ਵੀ, ਜੋ ਵੀ ਹੈ ਸਾਰਿਆਂ ਬਾਰੇ ਤੁਹਾਨੂੰ ਵੀਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਰਵਾਂਗੇ। ਸੋ ਅੱਜ ਦੀ ਵੀਡੀਓ ਇੰਨੀ ਸੀ, ਤਾਂ ਸਾਰੇ ਵੀਰ ਪਲੀਜ਼ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਜੋ ਵੀ ਸਾਰੇ ਵੀਰ ਵੀਡੀਓ ਦੇਖ ਰਹੇ ਆ।